ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ Onkar_singh ਹੈ। ਅੱਜ ਆਪਾਂ ਤਬਲਾ ਸਿੱਖਾਂਗੇ। ਤਬਲੇ ਦਾ ਪਹਿਲਾ ਲੈਸਨ ਕੁਝ ਇਸ ਪ੍ਰਕਾਰ ਹੈ। ਇਹ ਕਾਇਦਾ ਤੀਨ ਤਾਲ ਦਾ ਹੈ। ਗੇਗੇ ਤਿੱਟ ਗੇਗੇ ਨਾਨਾ, ਕੇ ਕੇ ਤਿੱਟ ਗੇਗੇ ਨਾਨਾ। ਇਸ ਦੇ ਬੋਲ ਤਬਲੇ ਉੱਤੇ ਕੁਝ ਇਸ ਪ੍ਰਕਾਰ ਵੱਜਣਗੇ। ਗੁੱਟ ਨੂੰ ਦਬਾ ਕੇ ਪਹਿਲੀ ਉਂਗਲ ਇੱਥੇ ਗੇ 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 ਗੇ, ਉਸ ਤੋਂ ਇੱਧਰੋਂ ਦੀ ਦੋ ਉਂਗਲਾਂ ਦਬਾ ਕੇ ਇੱਥੇ ਸਾਈਡ ਤੇ ਕਿਨਾਰ ਤੇ ਤੇ ਟ, ਇੱਥੇ ਤੇ ਵਜਾਉਣਾ ਹੈ, ਤੇ ਟ, ਗੇ ਗੇ ਤੇ ਟ ਗੇ ਗੇ। ਇਸ ਉਂਗਲ ਨਾਲ, ਪਹਿਲੀ ਉਂਗਲ ਨਾਲ ਕਿਨਾਰ ਤੇ ਨਾ ਨਾ ਵਜਾਉਣਾ ਹੈ, ਨਾ ਨਾ, ਗੇ ਗੇ ਤੇ ਟ ਗੇ ਗੇ ਨਾ ਨਾ। ਗੁੱਟ ਨੂੰ ਦਬਾ ਕੇ ਉਸ ਤੋਂ ਬਾਅਦ ਹੱਥ ਸਟ੍ਰੇਟ ਰੱਖ ਕੇ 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 ਤੇ ਟ ਗੇ ਗੇ ਨਾ ਨਾ, ਗੇ ਗੇ ਤੇ ਟ ਗੇ ਗੇ ਨਾ ਨਾ, ਕੇ ਕੇ ਤੇ ਟ ਗੇ ਗੇ ਨਾ ਨਾ। ਇਹ ਕੁਝ ਸਪੀਡ ਤੇ ਕੁਝ ਇਸ ਪ੍ਰਕਾਰ ਵੱਜੇਗਾ। ਗੇ ਗੇ ਤਿੱਟ ਗੇ ਗੇ ਨਾਨਾ, ਕੇ ਕੇ ਤਿੱਟ ਗੇ ਗੇ ਨਾਨਾ, ਗੇ ਗੇ ਤਿੱਟ ਗੇ ਗੇ ਨਾਨਾ, ਕੇ ਕੇ ਤਿੱਟ ਗੇ ਗੇ ਨਾਨਾ। ਜੇਕਰ ਆਪ ਜੀ ਮੇਰੇ ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।